ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸੰਗਤ ਜੀ, ਅੱਜ ਅਸੀਂ ਸਾਰੇ ਜਿਹੜੇ ਇਕੱਤਰ ਹੋਏ ਹਾਂ, ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਸਮੂਹ ਸਿੱਖ ਸੰਸਥਾਵਾਂ ਦੇ ਨੁਮਾਇੰਦੇ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਦੇ ਨੁਮਾਇੰਦੇ ਸਾਰੇ ਅੱਜ ਇਕੱਤਰ ਹੋਏ ਆ। ਉਸ ਸੰਦਰਭ ਦੇ ਵਿੱਚ ਕਿ ਬੜੇ ਮਾਣ ਵਾਲੀ ਗੱਲ ਹੈ, ਜਥੇਦਾਰ ਕਾਰਜਕਾਰੀ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਟੇਕ ਸਿੰਘ ਜੀ ਧਨੌਲਾ ਤਲਵੰਡੀ ਸਾਬੋ ਤੋਂ ਸ੍ਰੀ ਦਮਦਮਾ ਸਾਹਿਬ ਜਥੇਦਾਰ ਸਾਹਿਬ, ਜੋ ਕਿ ਇੱਥੇ ਪਹੁੰਚ ਰਹੇ ਹਨ। ਤੇ ਬੜੇ ਮਾਣ ਵਾਲੀ ਗੱਲ ਹੈ ਕਿ ਪਹਿਲੀ ਵਾਰ ਜਿਹੜਾ ਅਬੋਹਰ ਸ਼ਹਿਰ ਨੂੰ ਜਿਹੜਾ ਹੈ ਇਹ ਸੁਭਾਗ ਪ੍ਰਾਪਤ ਹੋਇਆ ਹੈ ਇੱਥੇ ਉਹਨਾਂ ਦੇ ਪਹੁੰਚਣ ਦਾ। ਤੇ ਅਸੀਂ ਉਮੀਦ ਕਰਦੇ ਹਾਂ ਸਾਰੇ ਤੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਵੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਸੰਗਤ ਜੀ ਆਪਾਂ ਪਹੁੰਚੀਏ ਤੇ ਜਿਹੜਾ ਹੈ ਉਹਨਾਂ ਦਾ ਨਿੱਘਾ ਸਵਾਗਤ ਕਰੀਏ, ਤਾਂ ਜੋ ਇਹ ਮਾਣ ਹੈ ਸਾਨੂੰ ਹੋਰ ਮਹਿਸੂਸ ਹੋਵੇ ਕਿ ਉਹ ਇਸ ਧਰਤੀ ਤੇ ਆ ਰਹੇ ਹਨ। ਕਿਉਂਕਿ ਜਿਹੜੇ ਜਥੇਦਾਰ ਸਾਹਿਬ ਹੁੰਦੇ ਹਨ, ਠੀਕ ਹੈ, ਇਹ ਅਕਾਲ ਤਖਤ ਸਾਹਿਬ ਇੱਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਵੇਲੇ ਦਾ, ਇਹ ਉੱਥੋਂ ਜਿਹੜੇ ਅਕਾਲ ਤਖਤ ਦੇ ਜਥੇਦਾਰ ਸਾਡੇ ਮਤਲਬ ਉੱਥੇ ਸੁਸ਼ੋਭਿਤ ਨੇ। ਤੇ ਇਹ ਬੇਨਤੀ ਕਰਦੇ ਹਾਂ ਵੀ ਆਪਾਂ ਉਹਨਾਂ ਦਾ ਮਾਣ ਵਧਾਈਏ ਤੇ ਆਪਣੀ ਸੰਗਤ ਦਾ ਵੀ ਮਾਣ ਵਧਾਈਏ, ਕਿਉਂਕਿ ਇਹਦੇ ਵਿੱਚ ਕੋਈ ਕਿਸੇ ਦਾ ਪਰਸਨਲ ਪ੍ਰੋਬਲਮ ਜਿਹੜਾ ਪ੍ਰੋਗਰਾਮ ਨਹੀਂ ਹੁੰਦਾ ਤੇ ਨਾ ਹੀ ਕੋਈ ਬੰਦਾ ਕਿਸੇ ਦਾ, ਬੰਦੇ ਇੱਧਰ ਉੱਧਰ ਹੇਰ ਫੇਰ ਹੋ ਸਕਦੀ ਹੈ, ਕਿਸੇ ਦੀ ਸੋਚ ਇੱਧਰ ਉੱਧਰ ਹੋ ਸਕਦੀ ਹੈ, ਪਰ ਜਿਹੜਾ ਅਕਾਲ ਤਖਤ ਹੈ, ਅਕਾਲ ਤਖਤ ਹਮੇਸ਼ਾ ਅਕਾਲ ਤਖਤ ਹੀ ਰਹਿਣਾ। ਸੋ ਜਿਹੜਾ ਵੀ ਬੰਦਾ ਉਹਦੇ ਤੇ ਬੈਠੇਗਾ, ਉਹ ਸਾਡੇ ਲਈ ਜਿਹੜਾ ਹੈ ਮਤਲਬ ਸਤਿਕਾਰਯੋਗ ਹਸਤੀ ਹੋਵੇਗੀ, ਉਹ ਚਾਹੇ ਕੋਈ ਵੀ ਬੈਠੇ। ਅੱਜ ਕੋਈ ਹੈ, ਭਲਕੇ ਕੋਈ ਹੋਵੇ, ਉਹ ਮੈਟਰ ਨਹੀਂ ਕਰਦਾ, ਪਰ ਜਿਹੜਾ ਪ੍ਰੈਜ਼ੈਂਟ ਦੇ ਵਿੱਚ ਬੈਠਾ ਹੈ, ਉਹ ਸਾਡੇ ਲਈ ਇੱਕ ਸਤਿਕਾਰਯੋਗ ਹਸਤੀ ਹੋਵੇਗੀ। ਸੋ ਉਹ ਜਿਹੜੇ ਉੱਥੇ ਬੈਠ ਕੇ ਕੌਮ ਨੂੰ ਲੀਡ ਕਰਦੇ ਨੇ। ਸੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਜਿਵੇਂ ਕਿ ਪ੍ਰੋਗਰਾਮ ਰੱਖਿਆ ਗਿਆ ਹੈ, ਸਭ ਤੋਂ ਪਹਿਲਾਂ ਇੱਥੇ ਜਿਹੜਾ ਹੈ ਗੁਰਦੁਆਰਾ ਨਾਨਕਸਰ ਟੋਭਾ ਵਿਖੇ, ਤੇ ਵੀਰ ਜੀ ਹੋਰਾਂ ਨੇ ਆਖਿਆ ਸੀ ਵੀ ਪਹਿਲਾਂ ਉਹਨਾਂ ਦਾ ਜਿਹੜਾ ਬਹੁਤ ਪਿਆਰ ਦੇ ਨਾਲ ਆਪਾਂ ਉਹਨਾਂ ਨੂੰ ਬਾਈਪਾਸ ਤੋਂ ਲੈ ਕੇ ਆਵਾਂਗੇ। ਬਾਈਪਾਸ ਤੋਂ ਉਹਨਾਂ ਨੂੰ ਲੈ ਕੇ ਆਣ ਕੇ ਸਭ ਤੋਂ ਪਹਿਲਾ ਪ੍ਰੋਗਰਾਮ ਜਿਹੜਾ ਗੁਰਦੁਆਰਾ ਨਾਨਕਸਰ ਟੋਭਾ ਵਿਖੇ ਹੈ, ਉਹਨਾਂ ਦਾ ਸਵਾਗਤ ਕੀਤਾ ਜਾਣਾ ਹੈ। ਉਸ ਉਪਰੰਤ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਜੋ ਫਾਜ਼ਿਲਕਾ ਰੋਡ ਤੇ ਹੀ ਹੈ, ਉਸ ਤੋਂ ਉਪਰੰਤ ਜਿਹੜਾ ਗੁਰਦੁਆਰਾ ਸੰਗਤਸਰ ਸਾਹਿਬ ਵਿਖੇ ਜਾਣਾ ਹੈ, ਜਿੱਥੇ ਗ੍ਰੰਥੀ ਸਿੰਘਾਂ ਦੀ ਵਰਕਸ਼ਾਪ ਪਹਿਲਾਂ ਵੀ ਲੱਗੀ ਸੀ ਤੇ ਉਦੋਂ ਜਿਹੜਾ ਹੈ ਸਨਮਾਨਿਤ ਕੀਤਾ ਗਿਆ ਸੀ, ਗਿਆਨੀ ਕੇਵਲ ਸਿੰਘ ਜੀ ਪਹੁੰਚੇ ਸਨ। ਤੇ ਹੁਣ ਗਿਆਨੀ ਜੀ ਜਿਹੜੇ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਤੇ ਜਥੇਦਾਰ ਟੇਕ ਸਿੰਘ ਜੀ ਧਨੌਲਾ ਪਹੁੰਚ ਰਹੇ ਹਨ, ਉਹਨਾਂ ਵੱਲੋਂ ਜਿਹੜਾ ਗ੍ਰੰਥੀ ਸਿੰਘਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ, ਉਹਨਾਂ ਦਾ ਮਾਣ ਵਧਾਇਆ ਜਾਣਾ ਹੈ। ਉਸ ਉਪਰੰਤ ਜੋ ਹੋਰ ਵੀ ਪ੍ਰੋਗਰਾਮ ਹਨ, ਫਿਰ ਹਰੀਪੁਰਾ ਸਾਹਿਬ ਗੁਰਦੁਆਰਾ ਸਾਹਿਬ ਜਾਣਾ ਹੈ। ਫਿਰ ਜੋ ਸਾਡੇ ਇੱਥੋਂ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਹਨ, ਬੀਬੀ ਪਰਮਿੰਦਰ ਕੌਰ ਜੀ, ਗੁਰਲਾਲ ਸਿੰਘ ਦਾਨੇਵਾਲੀਆ, ਜਥੇਦਾਰ ਕੌਰ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਨੇ ਪਹੁੰਚਣਾ। ਸੋ ਜੋ ਵੀ ਇਹ ਪ੍ਰੋਗਰਾਮ ਨੇ, ਅਸੀਂ ਇੱਕੋ ਇੱਕ ਬੇਨਤੀ ਸਾਰੇ ਮਿਲ ਕੇ ਕਰਦੇ ਹਾਂ ਕਿ ਭਾਈ ਆਪਾਂ ਸਾਰੇ ਇਕੱਤਰ ਹੋ ਕੇ ਇਸ ਪ੍ਰੋਗਰਾਮ ਨੂੰ, ਜਿੰਨੇ ਵੀ ਜਿੱਥੇ ਵੀ ਪ੍ਰੋਗਰਾਮ ਹੈ, ਕੋਈ ਇੱਕ ਪ੍ਰੋਗਰਾਮ ਨਹੀਂ ਕਿ ਆਪਾਂ ਇੱਥੇ ਇਕੱਠਿਆਂ ਹੋ ਕੇ, ਜਿੱਥੇ ਜਿੱਥੇ ਸਿੰਘ ਸਾਹਿਬ ਨੇ ਜਾਣਾ ਹੈ, ਆਪਾਂ ਉਹਨਾਂ ਦੇ ਨਾਲ ਚੱਲੀਏ ਤੇ ਜਿਹੜਾ ਹੈ ਸ਼ਹਿਰ ਦੇ ਵਿੱਚ ਪਤਾ ਲੱਗੇ ਸਾਰੇ ਕਿਤੇ ਜਾ ਕੇ ਅਸੀਂ ਉਹਨਾਂ ਦਾ ਮਾਣ ਵਧਾਈਏ ਤੇ ਸੱਚੇ ਪਾਤਸ਼ਾਹ ਦੀ ਸ਼ਰਨ ਚਰਨ ਦੇ ਹੇਠ ਅਸੀਂ ਸਾਰੇ ਜਣੇ ਇਕੱਤਰ ਹੋ ਕੇ ਇਸ ਕਾਰਜ ਨੂੰ ਕਰੀਏ। ਤੇ ਜੋ ਹੁਣ ਅੱਗੇ ਦੀਆਂ ਬੇਨਤੀਆਂ ਅਸੀਂ ਸਾਡੇ ਸਤਿਕਾਰਯੋਗ ਅੰਕਲ ਹਰਚਰਨ ਸਿੰਘ ਜੀ, ਵਿਪਨ ਜੀ ਬੈਠੇ ਅੱਗੇ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਡੇ ਮੀਡੀਆ ਵਾਲੇ ਵੀਰਾਂ ਦਾ, ਕਿਉਂਕਿ ਇਹ ਤੁਹਾਡੇ ਰਾਹੀਂ ਜਨ ਜਨ ਤੱਕ ਇਹ ਆਵਾਜ਼ ਪਹੁੰਚਣੀ ਹੈ, ਸੰਗਤਾਂ ਤੱਕ ਸੁਨੇਹਾ ਪਹੁੰਚਣਾ ਹੈ। ਇਹ ਤੁਹਾਡੀ ਆਵਾਜ਼ ਸੁਣ ਕੇ ਹੀ, ਤੁਹਾਡੇ ਰਾਹੀਂ ਸਾਡੀ ਜਾਂ ਤੁਹਾਡੀ ਆਵਾਜ਼ ਸੁਣ ਕੇ ਸੰਗਤਾਂ ਨੇ ਇਸ ਸਮਾਗਮ ਵਿੱਚ ਸ਼ਿਰਕਤ ਕਰਨੀ ਹੈ। ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਲਹਿਰ ਚਲਾਈ ਗਈ ਹੈ, ਖੁਆਰ ਹੋਏ ਸਭ ਮਿਲਣਗੇ ਧਰਮ ਪ੍ਰਚਾਰ ਲਹਿਰ, ਉਸ ਦੇ ਤਹਿਤ ਆਪਣੇ ਅਬੋਹਰ ਵਿਖੇ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਸੋ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਜਥੇਦਾਰ ਸ਼੍ਰੀ ਅਨੰਦਪੁਰ ਸਾਹਿਬ ਤੇ ਨਾਲ ਉਹਨਾਂ ਦੇ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਗਿਆਨੀ ਟੇਕ ਸਿੰਘ ਜੀ ਧਨੌਲਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ। ਤਕਰੀਬਨ 1 ਵਜੇ ਦਾ ਸਮਾਂ ਹੈ ਜੀ, 1 ਵਜੇ ਦੇ ਕਰੀਬ ਉਹਨਾਂ ਨੇ ਇੱਥੇ ਗੁਰਦੁਆਰਾ ਸ਼੍ਰੀ ਨਾਨਕਸਰ ਟੋਭਾ ਵਿਖੇ ਪਹੁੰਚ ਜਾਣਾ ਹੈ। ਡੇਟ ਹੈ ਜੀ 30 ਮਈ, ਦਿਨ ਸ਼ੁੱਕਰਵਾਰ। ਧਿਆਨ ਰੱਖਿਓ ਜੀ, 30 ਮਈ ਦਿਨ ਸ਼ੁੱਕਰਵਾਰ ਨੂੰ, ਜਿਸ ਦਿਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਹੈ। ਸਾਰੇ ਗੁਰਦੁਆਰਿਆਂ ਵਿੱਚ ਵੀ ਪ੍ਰੋਗਰਾਮ ਰੱਖੇ ਗਏ ਹੈ, ਛਬੀਲਾਂ ਜਗ੍ਹਾ ਜਗ੍ਹਾ ਲੱਗਣੀਆਂ ਹੈ ਤੇ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਉਸ ਤੋਂ ਇਲਾਵਾ ਜਿੰਨੀਆਂ ਵੀ ਇਲਾਕੇ ਦੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਨੇ, ਵਪਾਰਿਕ ਸੰਸਥਾਵਾਂ ਨੇ, ਤੁਸੀਂ ਇਹ ਨਾ ਸੋਚਣਾ ਵੀ ਇਹ ਕਿਸੇ ਇੱਕ ਧਰਮ ਦਾ ਪ੍ਰੋਗਰਾਮ ਹੈ, ਕਿਉਂਕਿ ਇਹ ਧਰਮ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਅਤੇ ਹੋਰ ਕਈ ਪਤਵੰਤੇ ਸੱਜਣ ਨਾਲ ਪਹੁੰਚ ਰਹੇ ਹੈ, ਆਪਾਂ ਨੂੰ ਸਵਾਗਤ ਕਰਨਾ ਹੈ। ਜੋ ਸਮਾਂ 1 ਵਜੇ ਗੁਰਦੁਆਰਾ ਸ਼੍ਰੀ ਨਾਨਕਸਰ ਟੋਭਾ ਵਿਖੇ ਤਕਰੀਬਨ ਪਹੁੰਚ ਜਾਣਗੇ ਜਥੇਦਾਰ ਜੀ। 1 ਘੰਟਾ ਇੱਥੇ ਰਹਿਣਗੇ, ਗੁਰੂ ਕਾ ਲੰਗਰ ਉਹਨਾਂ ਨੇ ਇੱਥੇ ਛਕਣਾ ਹੈ। ਇੱਥੋਂ ਫਿਰ ਚੱਲ ਕੇ ਮੈਂ ਇੱਕ ਹੋਰ ਬੇਨਤੀ ਕਰਾਂਗਾ, ਜਿੰਨੀਆਂ ਆਪਣੀਆਂ ਸੰਸਥਾਵਾਂ ਨੇ, ਕੋਸ਼ਿਸ਼ ਕਰਿਓ ਆਪਾਂ ਇੱਕ ਇੱਕ ਦੋ ਦੋ ਗੱਡੀਆਂ ਆਪਦੀਆਂ ਇੱਥੋਂ ਨਾਨਕਸਰ ਗੁਰਦੁਆਰੇ ਇੱਥੇ ਆਪਾਂ ਸਵਾਗਤ ਕਰਾਂਗੇ ਤੇ ਜਿੱਥੇ ਜਿੱਥੇ ਵੀ ਜਥੇਦਾਰ ਨੇ ਆਪਣੇ ਇਲਾਕੇ ਦੇ ਵਿੱਚ ਜਾਣਾ ਹੈ, ਇਕੱਲਾ ਇਹ ਨਹੀਂ ਆਪਾਂ ਇੱਥੇ ਜਿੱਥੇ ਜਿੱਥੇ ਉਹਨਾਂ ਜਾਣਾ, ਆਪਾਂ ਇੱਥੋਂ ਸਮਾਗਮ ਸਮਾਪਤੀ ਕਰਕੇ ਉਹਨਾਂ ਦੇ ਨਾਲ ਰਹੀਏ ਜਦੋਂ ਤੱਕ ਉਹਨਾਂ ਨੇ ਉਸ ਤੋਂ ਬਾਅਦ ਮਲੋਟ ਪ੍ਰੋਗਰਾਮ ਮਲੋਟ ਚਲੇ ਜਾਣਾ ਹੈ। 1 ਵਜੇ ਨਾਨਕਸਰ ਗੁਰਦੁਆਰਾ ਸਾਹਿਬ ਪਹੁੰਚਣਗੇ ਜੀ, 2 ਵਜੇ ਤਕਰੀਬਨ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤੇ ਉੱਥੇ ਤਕਰੀਬਨ 20 ਕੁ ਮਿੰਟ ਦਾ ਪ੍ਰੋਗਰਾਮ ਹੈ। ਤੇ ਉਸ ਤੋਂ ਬਾਅਦ ਜੋ ਰੂਟ ਹੈ ਦਮਦਮਾ ਸਾਹਿਬ ਤੋਂ ਜੋ ਆਪਣਾ ਮਲੋਟ ਚੌਂਕ ਹੈ, ਹਨੂੰਮਾਨਗੜ੍ਹ ਰੋਡ ਵੱਲ ਹੁੰਦੇ ਹੋਏ ਰਵਿਦਾਸ ਚੌਂਕ ਤੋਂ ਖੰਡਾ ਚੌਂਕ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਮਾਰਗ ਬਣਿਆ, ਜਿਹੜਾ ਕਿ ਤੁਹਾਡੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਵਿਸ਼ੇਸ਼ ਉਪਰਾਲਾ ਸਾਡੇ ਕਰਨਲ ਗਾਬਾ ਜੀ ਕਰਕੇ ਨਾਲ ਬਣਾਇਆ ਉੱਥੇ ਚੌਂਕ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਮਾਰਗ ਖੰਡਾ ਚੌਂਕ ਤੇ ਉਹ ਤਕਰੀਬਨ 5-10 ਮਿੰਟ ਰੁਕਣਗੇ, ਉੱਥੇ ਆਪਾਂ ਸਨਮਾਨ ਕਰਾਂਗੇ। ਉਸ ਤੋਂ ਬਾਅਦ ਜੋ ਹਨੂੰਮਾਨਗੜ੍ਹ ਰੋਡ ਵਾਲਾ ਫਲਾਈਓਵਰ ਹੈ, ਉਹ ਫਲਾਈਓਵਰ ਚੜ੍ਹ ਕੇ ਕੰਧ ਵਾਲਾ ਰੋਡ ਤੋਂ ਐਂਟਰ ਹੋ ਕੇ ਸੰਗਤ ਸਾਹਿਬ ਗੁਰਦੁਆਰੇ ਪਹੁੰਚ ਜਾਣਾ ਹੈ। ਉੱਥੇ ਤਕਰੀਬਨ 1 ਘੰਟੇ ਦਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਫਿਰ ਕੰਧ ਆਪਣੇ ਸੰਗਤ ਸਰ ਤੋਂ ਪਿੰਡ ਦਾਨੇਵਾਲਾ, ਜਿਹਦਾ ਗੁਰਲਾਲ ਸਿੰਘ ਜੀ ਦਾਨੇਵਾਲੀਆ ਤੇ ਜੋ ਐਸਜੀਪੀਸੀ ਮੈਂਬਰ ਨੇ ਬੀਬੀ ਪਰਮਿੰਦਰ ਕੌਰ ਦਾਨੇਵਾਲੀ, ਉਹਨਾਂ ਨਿਵਾਸ ਸਥਾਨ ਤੇ ਜਾਣਾ ਹੈ। ਉਸ ਤੋਂ ਫਿਰ ਅੱਗੇ ਗੁਰਦੁਆਰਾ ਵੜ ਤੀਰਥ ਹਰੀਪੁਰਾ, ਉੱਥੇ ਉਹਨਾਂ ਨੇ ਪਹੁੰਚਣਾ ਹੈ। ਉਸ ਤੋਂ ਬਾਅਦ ਪਿੰਡ ਝੁਰਖੜੇ ਜਾਣਾ ਜੀ, ਉੱਥੇ ਵੀ ਦੋ ਪ੍ਰੋਗਰਾਮ ਰੱਖੇ ਹੋਏ ਆ। ਝੁਰਖੜੇ ਤੋਂ ਬਾਅਦ ਫਿਰ ਪਿੰਡ ਬਹਾਵਲਾ, ਗੁਰਦੁਆਰਾ ਹਰੀਸਰ ਸਾਹਿਬ ਤੇ ਨਾਲ ਜਿਹੜਾ ਕੌਰ ਸਿੰਘ ਜੀ ਬਾਵਲਾ, ਉਹਨਾਂ ਨਿਵਾਸ ਸਥਾਨ ਤੇ ਜਾਣਗੇ। ਉਸ ਤੋਂ ਬਾਅਦ ਉਹਨਾਂ ਨੇ ਫਿਰ ਮਲੋਟ ਲਈ ਰਵਾਨਾ ਹੋ ਜਾਣਾ ਹੈ। ਤੇ ਮੈਂ ਤਾਂ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਸਮਾਂ ਕੱਢ ਕੇ ਇਹ ਸਾਰੇ ਪ੍ਰੋਗਰਾਮ ਦੇ ਜਥੇਦਾਰ ਸਾਹਿਬ ਦੇ ਨਾਲ ਰਹੀਏ ਤੇ ਨਾਲ ਉਹਨਾਂ ਦਾ ਸਵਾਗਤ ਕਰੀਏ, ਉਹਨਾਂ ਦੇ ਵਿਚਾਰ ਸੁਣੀਏ, ਜੋ ਉਹਨਾਂ ਨੇ ਲਹਿਰ ਚਲਾਈ ਹੈ, ਖੁਆਰ ਹੋਏ ਸਭ ਮਿਲੇਂਗੇ, ਇਹ ਧਰਮ ਪ੍ਰਚਾਰ ਲਹਿਰ, ਉਸ ਦਾ ਆਪਾਂ ਹਿੱਸਾ ਬਣੀਏ। ਸੋ ਜੋ ਅਗਲਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਰਤਨ ਸਿੰਘ ਜੀ ਪੱਪੂ ਜੋ ਨੇ ਨਾਨਕਸਰ ਗੁਰਦੁਆਰੇ ਪ੍ਰੋਗਰਾਮ ਰੱਖਿਆ ਹੈ, ਉਹ ਸਾਰਾ ਦੱਸਣਗੇ ਅੰਮ੍ਰਿਤ ਸੰਚਾਰ ਬਾਰੇ ਵੀ। ਤੇ ਹੁਣ ਮੈਂ ਬੇਨਤੀ ਕਰਾਂਗਾ ਉਹ ਆਪਣੇ ਵਿਚਾਰ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਮੀਡੀਆ ਵਾਲੇ ਵੀਰਾਂ ਦਾ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ। ਤੇ ਨਾਲ ਇੱਕ ਬੇਨਤੀ ਸਾਰੀ ਮੀਡੀਆ ਨੂੰ, ਸਾਰੇ ਮੀਡੀਆ ਨੂੰ ਇਹ ਬੇਨਤੀ ਵੀ ਜਿਹੜੀ 30 ਤਰੀਕ ਦਿਨ ਸ਼ੁੱਕਰਵਾਰ ਨੂੰ ਜਿੰਨੇ ਵੀ ਪ੍ਰੋਗਰਾਮ ਨੇ ਸਿੰਘ ਸਾਹਿਬਾਨ ਦੇ ਗੁਰਦੁਆਰਾ ਨਾਨਕਸਰ ਟੋਭਾ, ਤੁਸੀਂ ਉਸ ਦਿਨ ਉਹ ਸਾਰੇ ਪ੍ਰੋਗਰਾਮਾਂ ਦੀ ਕਵਰੇਜ ਕਰਨੀ ਹੈ। ਅਸੀਂ ਨਿਮਰਤਾ ਸਹਿਤ ਸਾਰੀ ਅਬੋਹਰ ਦੀ ਪ੍ਰੈਸ ਨੂੰ ਸੱਦਾ ਪੱਤਰ ਦਿੰਦੇ ਹਾਂ। ਇਹ ਜਿਹੜੇ ਪ੍ਰੋਗਰਾਮ ਲਿਖੇ ਗਏ ਹੈ, ਜਿਵੇਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਹਿਰ ਚਲਾਈ ਗਈ ਹੈ ਧਰਮ ਪ੍ਰਚਾਰ ਦੀ, ਖੁਆਰ ਹੋਏ ਸਭ ਮਿਲਣਗੇ, ਉਸ ਦੇ ਸੰਬੰਧ ਵਿੱਚ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਚਮ ਪਾਤਸ਼ਾਹ, ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ 30 ਤਰੀਕ, ਗੁਰਦੁਆਰਾ ਨਾਨਕਸਰ ਪ੍ਰਬੰਧਕ ਕਮੇਟੀ ਤੇ ਸਮੂਹ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਇਸਤਰੀ ਸਭਾਵਾਂ ਨੇ, ਸਾਰਿਆਂ ਵੱਲੋਂ ਮਿਲ ਕੇ ਇਹ ਉਪਰਾਲਾ ਕੀਤਾ ਗਿਆ ਹੈ ਕਿ ਵੱਡੇ ਪੱਧਰ ਤੇ ਗੁਰਦੁਆਰਾ ਨਾਨਕਸਰ ਟੋਭਾ ਵਿਖੇ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦਾ ਦਿਹਾੜਾ ਮਨਾਇਆ ਜਾਵੇ। ਉਸ ਦਿਹਾੜੇ ਵਾਲੇ ਦਿਨ ਅੱਜ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਦੀ ਪ੍ਰਮੁੱਖਤਾ ਕਰ ਦਿੱਤੀ ਔਰ 30 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਔਰ 10 ਵਜੇ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੈ। ਤੇ ਇਹ ਸਾਰਾ ਜਿਹੜਾ ਪ੍ਰੋਗਰਾਮ ਚੱਲਣਾ ਹੈ, ਧਾਰਮਿਕ ਜਿਹੜਾ ਗੁਰਮਤਿ ਸਮਾਗਮ ਚੱਲਣਾ ਹੈ, ਇਹ 2 ਵਜੇ ਤੱਕ ਚੱਲਣਾ ਹੈ। ਔਰ ਇਸ ਗੁਰਮਤਿ ਸਮਾਗਮ ਵਿੱਚ ਸਾਡੇ ਹਜ਼ੂਰੀ ਰਾਗੀ ਜਥਾ, ਢਾਡੀ ਜਥੇ, ਕਵੀਸ਼ਰ, ਧਾਰਮਿਕ ਜਿਹੜੀਆਂ ਹੈ ਪ੍ਰਚਾਰ ਉਹ ਹੋਣੇ। ਔਰ ਸਭ ਤੋਂ ਜਿਹੜੀ ਮੇਨ ਗੱਲ ਹੈ, ਜਿਹੜਾ ਇੱਥੇ ਉਪਰਾਲਾ ਕੀਤਾ ਗਿਆ ਹੈ, ਉਹ ਹੈ ਅੰਮ੍ਰਿਤ ਸੰਚਾਰ ਦਾ। ਅੰਮ੍ਰਿਤ ਛਕਾਉਣ ਦਾ ਜਿਹੜਾ ਪ੍ਰੋਗਰਾਮ ਹੈ ਉਹ 10 ਵਜੇ ਅੰਮ੍ਰਿਤ ਸੰਚਾਰ ਸ਼ੁਰੂ ਹੋਣਾ ਹੈ। ਪਰ ਸਾਡੀ ਇਹ ਬੇਨਤੀ ਹੈ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਕਿ ਜਿਨ੍ਹਾਂ ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਣਾ ਹੈ,
ਉਹਨਾਂ ਦਾ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸ਼ਹਿਰ ਦੀਆਂ, ਉਹ ਵੱਧ ਤੋਂ ਵੱਧ ਆਪਣੇ ਗੁਰਦੁਆਰੇ ਸਾਹਿਬਾਨਾਂ ਵਿੱਚ, ਧਾਰਮਿਕ ਸਥਾਨਾਂ 'ਚ, ਇਸਤਰੀਆਂ ਸਭਾਵਾਂ ਪ੍ਰਚਾਰ ਕਰਕੇ ਉਹਨਾਂ ਪ੍ਰਾਣੀਆਂ ਦੇ ਨਾਂ ਲੈ ਕੇ, ਤੇ ਇੱਕ ਵਿਸ਼ੇਸ਼ ਤੌਰ ਤੇ ਇਹ ਬੇਨਤੀ ਵੀ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ ਉਹ 9 ਵਜੇ ਗੁਰਦੁਆਰਾ ਨਾਨਕਸਰ ਟੋਭਾ ਪਹੁੰਚ ਜਾਣ, ਕਿਉਂਕਿ ਇਸ਼ਨਾਨ ਪਾਣੀ ਕਰਕੇ ਜਿਹੜੇ ਇਹ ਸਾਰੇ ਪ੍ਰੋਗਰਾਮ ਨੇ, ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹ ਜਿਹੜਾ ਸਹਿਯੋਗ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਦੇ ਰਹੀ ਹੈ, ਔਰ ਜਿਨ੍ਹਾਂ ਨੇ ਅੰਮ੍ਰਿਤ ਛਕਾਉਣ ਆਉਣਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਡਿਊਟੀ ਲਾਈ ਗਈ ਹੈ। ਪੰਜ ਜਿਹੜੇ ਆਪਣੇ ਸਿੰਘ ਸਾਹਿਬਾਨ ਨੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ, ਉਹ ਵਿਸ਼ੇਸ਼ ਤੌਰ ਤੇ ਜੋ ਅੰਮ੍ਰਿਤ ਦੀ ਵਿਧੀ ਹੈ ਉਸ ਨੂੰ ਉਹਨਾਂ ਨੇ ਆ ਕੇ ਉਹਨਾਂ ਨੇ ਸਿੰਘ ਸਾਹਿਬਾਨਾਂ ਨੇ ਉਹਨਾਂ ਨੇ ਜਿਹੜਾ ਹੈਗਾ ਅੰਮ੍ਰਿਤ ਛਕਾਉਣਾ ਹੈ। ਤੇ ਅੰਮ੍ਰਿਤ ਛਕਾਉਣ ਵਾਲਿਆਂ ਨੂੰ ਵਾਰ-ਵਾਰ ਬੇਨਤੀ ਵੀ 9 ਵਜੇ ਜਿੰਨਾ ਛਕਣਾ ਪਹੁੰਚ ਜਾਣ, ਲੇਟ ਨਾ ਹੋਣ। ਅੰਮ੍ਰਿਤ ਸੰਚਾਰ ਵੀ ਚੱਲੇਗਾ, ਨਾਲ ਦੇ ਨਾਲ ਗੁਰਮਤਿ ਸਮਾਗਮ ਵੀ ਚੱਲੇਗਾ। ਔਰ ਉਸ ਦਿਨ ਵਿਸ਼ੇਸ਼ ਤੌਰ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਥੇਦਾਰ ਸ੍ਰੀ ਤਖਤ ਤਲਵੰਡੀ ਸਾਹਿਬ ਉਹਦੇ ਤੇ ਦਮਦਮਾ ਸਾਹਿਬ ਦੇ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ, ਇਸ ਦੋਨਾਂ ਸਿੰਘ ਸਾਹਿਬਾਨਾਂ ਨੇ ਵਿਸ਼ੇਸ਼ ਤੌਰ ਤੇ ਅਬੋਹਰ ਦੀ ਇਸ ਧਰਤੀ ਦੇ ਉੱਤੇ ਆਉਣਾ ਹੈ। ਔਰ ਇਸ ਅਬੋਹਰ ਦੀ ਧਰਤੀ ਦੇ ਉੱਤੇ ਪਹਿਲੀ ਵਾਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਇਹ ਸਾਰੇ ਸਿੰਘ ਸਾਹਿਬਾਨ ਆ ਰਹੇ ਨੇ। ਹੁਣ ਸਾਡਾ ਕੌਮੀ ਫਰਜ਼ ਬਣਦਾ ਹੈ, ਕੌਮੀ ਸਾਡਾ ਇਹ ਫਰਜ਼ ਬਣਦਾ ਹੈ ਅਸੀਂ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਉਹਨਾਂ ਦਾ ਸਵਾਗਤ ਕਰੀਏ। ਤੇ ਜਿਹੜਾ ਸਾਰਾ ਮੇਨ ਪ੍ਰੋਗਰਾਮ ਹੈ ਉਹ ਆਪਾਂ ਸਭ ਤੋਂ ਪਹਿਲਾਂ ਗੁਰਦੁਆਰਾ ਨਾਨਕਸਰ ਟੋਭਾ ਰੱਖਿਆ, ਇੱਥੇ ਹੀ ਉਹਨਾਂ ਦਾ ਸਵਾਗਤ ਕੀਤਾ ਜਾਣਾ ਹੈ। ਸਵਾਗਤ ਕਰਨ ਤੋਂ ਬਾਅਦ ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਜਿਹੜੇ ਸਿੰਘਾਂ ਨੇ, ਜਿਹੜੇ ਪ੍ਰਾਣੀਆਂ ਨੇ ਅੰਮ੍ਰਿਤ ਪਾਨ ਕੀਤਾ ਹੈ, ਉਹਨਾਂ ਨੂੰ ਉਹਨਾਂ ਨੇ ਆਸ਼ੀਰਵਾਦ ਦੇਣਾ ਹੈ, ਹੌਸਲਾ ਅਫਜ਼ਾਈ ਕਰਨੀ ਹੈ ਔਰ ਕੌਮ ਦੇ ਨਾਂ ਤੇ ਸੰਦੇਸ਼ ਵੀ ਦੇਣਾ ਹੈ। ਸਾਨੂੰ ਉਹਨਾਂ ਨੇ ਜੋ ਉਹਨਾਂ ਨੇ ਪ੍ਰੋਗਰਾਮ ਜਿਹੜਾ ਉਹ ਸੰਦੇਸ਼ ਵੀ ਦੇਣਾ, ਉਹਨਾਂ ਦਾ ਜਿਹੜਾ ਸੰਦੇਸ਼ ਹੈ ਅਸੀਂ ਸਾਰਿਆਂ ਨੇ ਸੁਣਨਾ ਹੈ। ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਉਸ ਦਿਨ ਛਬੀਲ ਵੀ ਲੱਗਣੀ ਹੈ ਗੁਰਦੁਆਰਾ ਨਾਨਕਸਰ ਟੋਭਾ ਵਿੱਚ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਸਾਰੀ ਅਬੋਹਰ ਸ਼ਹਿਰ ਦੀ, ਇਲਾਕੇ ਭਰ ਦੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਵੱਧ ਚੜ੍ਹ ਕੇ ਇੱਥੇ ਆਪਾਂ 9 ਵਜੇ ਸਾਰੀ ਸੰਗਤ ਪਹੁੰਚੀਏ। ਗੁਰੂ ਕਾ ਲੰਗਰ ਅਤੁੱਟ ਵਰਤੇਗਾ, ਛਬੀਲਾਂ ਚੱਲਣਗੀਆਂ। ਛਬੀਲ ਦੀ ਜਿਹੜੀ ਸੇਵਾ ਹੈ ਉਹ ਭਾਈ ਕਨ੍ਹਈਆ ਸੇਵਾ ਸੁਸਾਇਟੀ ਨੇ ਲਈ ਹੈ, ਉਹ ਸੰਭਾਲਣਗੇ। ਤੇ ਮੇਰੀ ਹੋਰ ਬੇਨਤੀ ਹੈ ਵੀ ਆਪਾਂ ਰਲ ਮਿਲ ਕੇ ਲੰਗਰ ਛਕਾਉਣਾ ਹੈ, ਉਹ ਵੀ ਆਪਾਂ ਰਲ ਮਿਲ ਕੇ ਸਾਰੀਆਂ ਜਿਹੜੀਆਂ ਸੰਸਥਾਵਾਂ ਹੈ ਆਪਾਂ ਇੱਥੇ ਸਾਰਿਆਂ ਨੇ ਇਕੱਠੇ ਹੋ ਕੇ ਕਰਨਾ ਹੈ। ਇਹ ਮੇਰੇ ਤੋਂ ਪਹਿਲਾਂ ਵੀ ਜਿਹੜੇ ਮੇਰੇ ਇਹਨਾਂ ਵੀਰਾਂ ਨੇ ਗੱਲ ਦੱਸੀ ਹੈ, ਇਹ ਪ੍ਰੋਗਰਾਮ ਕੌਮੀ ਪ੍ਰੋਗਰਾਮ ਹੈ, ਕਿਸੇ ਇੱਕ ਸੰਸਥਾ ਦਾ ਨਹੀਂ, ਕਿਸੇ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਹੀਂ। ਸੋ ਮੇਰੀ ਹੱਥ ਜੋੜ ਕੇ ਨਿਮਰਤਾ ਸਹਿਤ ਇਹ ਬੇਨਤੀ ਹੈ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਕੱਲ੍ਹ ਦਾ ਦਿਨ ਸਾਡੇ ਕੋਲ ਬਚਿਆ ਤੇ ਅਸੀਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਅੰਮ੍ਰਿਤ ਛਕਣ ਵਾਲੇ ਪ੍ਰਾਣੀ ਤੇ ਜਿੰਨਾ ਹੋ ਸਕੇ ਸੰਗਤਾਂ ਨੂੰ ਪ੍ਰੇਰਿਤ ਕਰੀਏ ਤੇ ਇੱਥੇ ਪਹੁੰਚੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ 2 ਮਿੰਟ ਵਾਸਤੇ।